ਬਾਦਸ਼ਾਹ ਭਾਜੀ।
ਹਾਂਜੀ।
ਹਾਂਜੀ ਭਾਜੀ, ਕੋਈ ਨਹੀਂ, ਸਾਰੇ ਆਪਾਂ ਇੱਥੇ ਭਰਾ ਆ ਪਤਾ ਭਾਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਅਹ ਬਾਬਾ ਜੀ, ਆਪਣੇ ਇਹੀ ਪੁੱਛਣਾ, ਆਪਣੇ ਭਰਾ ਹੀ ਆ ਸਾਰੇ ਬੈਠੇ, ਆਪਾਂ ਤੇ ਇਹੀ ਪੁੱਛਣਾ ਵੀ ਪ੍ਰਧਾਨ ਸਾਹਿਬ ਵੱਲੋਂ ਇਧਰੋਂ ਜਾਂ ਰੇਸ਼ਮ ਸਿੰਘ ਕਹ ਲਓ, ਜੋ ਵੀ ਇੱਕ ਵਾਰੀ ਪ੍ਰਧਾਨ ਸਾਹਿਬ ਤੇ ਇਹ ਵੀ ਗੁੱਸੇ ਹੁੰਦੇ, ਮੈਨੂੰ ਪ੍ਰਧਾਨ ਸਾਹਿਬ ਨਾਲ ਕਿਹਾ ਕਰੋ, ਇਹਨਾਂ ਵੱਲੋਂ ਕੋਈ ਦਬਾਅ ਦਬਾਅ ਤਾਂ ਨਹੀਂ ਆਪਣੇ ਤੇ ਬਣਾਇਆ ਗਿਆ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ
ਅਸੀਂ ਦੇਖੋ ਇੰਨੇ ਭਰਾ ਬੈਠੇ ਆ, ਇਹ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਅਸੀਂ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਖੁੱਲ੍ਹ ਕੇ ਆਪਣੀ ਗੱਲ ਇੱਥੇ ਦੱਸ ਸਕਦੇ ਆ, ਇੰਨੇ ਭਰਾ ਬੈਠੇ ਆ, ਇਹ ਜੇ ਤੁਹਾਨੂੰ ਇਦਾਂ ਦੀ ਕੋਈ ਵੀ ਗੱਲ ਆ ਤੇ ਅਸੀਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗੇ।
ਬਿਲਕੁਲ ਜੀ।
ਠੀਕ ਠੀਕ ਹੈ ਜੀ।
ਕੋਈ ਗੱਲ ਜ਼ਬਰਦਸਤ ਤੁਹਾਡੇ ਕੋਲ ਹੋਈ ਹੋਵੇ
ਹਾਂ, ਜੇ ਕੋਈ ਜ਼ਬਰਦਸਤੀ ਗੱਲ ਕਹਾਈ ਆ ਜਾਂ ਜ਼ਬਰਦਸਤੀ ਗੱਲ ਕੀਤੀ ਆ ਜਾਂ ਤੁਸੀਂ ਕੋਈ ਗੱਲ ਉੜੀ ਵੀ ਆ, ਇੱਥੇ ਕੋਈ ਇਦਾਂ ਦਾ ਕੋਈ ਗੱਲ ਹੈ ਤਾਂ ਨਹੀਂ?
ਕਹਿ ਸਕਦੇ ਹੋ।
ਦੇਖੋ, ਜੇ ਹੈਗਾ ਤੇ ਕੋਈ ਗੱਲ ਨਹੀਂ, ਤੁਸੀਂ ਆਏ ਜੇ ਆਰਾਮ ਦੇ ਨਾਲ ਸਾਨੂੰ ਕੋਈ ਗੱਲ ਦੱਸ ਸਕਦੇ, ਕਹਿ ਸਕਦੇ ਕਿ ਭਾਜੀ ਦੇਖੋ ਯਾਰ, ਠੀਕ ਆ, ਇਹ ਇਹ ਨਹੀਂ ਸਹੀ, ਮੇਰੇ ਨਾਲ ਧੱਕਾ ਕੀਤਾ ਜਾਂ ਕੋਈ ਜਿਹੜੀ ਵੀ ਧੱਕਾ ਜੇ ਕਰਤਾ, ਤਦ ਵੀ ਤੁਸੀਂ ਤਦ ਕਹਿੰਦੇ ਵੀ ਇੰਨੇ ਬੰਦੇ ਬੈਠੇ ਆ, ਅਸੀਂ ਤੁਹਾਨੂੰ ਇਸ ਚੀਜ਼ ਤੇ ਫਿਰ ਬੰਦਾ ਕਹਿੰਦਾ ਵੀ ਨਹੀਂ, ਨਿਊਟਰਲ ਹੋ ਕੇ ਜਿਹੜੀ ਗੱਲ ਕਰਨੀ ਆ ਉਹ ਨਿਊਟਰਲ ਹੋ ਕੇ ਕਰਨੀ।
ਬਿਲਕੁਲ ਜੀ। ਬਿਲਕੁਲ ਜੀ। ਨਾ ਜੀ, ਜੋ ਮੇਰੇ ਕੋਲ ਕੋਈ ਦਬਾਅ ਨਹੀਂ ਪਾਇਆ ਜੀ।
ਜਿਹੜੀ ਇਹਨਾਂ ਕੋਲ ਰਿਕਾਰਡਿੰਗ ਹੈ, ਤੁਸੀਂ ਆਪ ਕਿਹਾ ਇਹਨਾਂ ਨੂੰ ਤੁਹਾਡੇ ਕੋਈ ਦਬਾਅ ਨਹੀਂ ਹੈਗਾ।
ਹਾਂਜੀ, ਕੋਈ ਦਬਾਅ ਨਹੀਂ।
ਤੁਸੀਂ ਉਹ ਗੱਲਾਂ ਮੰਨਦੇ ਹੋ?
ਆਪਣਾ ਬਾਬਾ ਜੀ, ਦਬਾਅ ਕੋਈ ਨਹੀਂ ਆ, ਜੋ ਰਿਕਾਰਡਿੰਗ ਹੈਗੀ ਬਾਬਾ ਜੀ ਨੇ ਕੀਤੀ, ਉਹ ਮਤਲਬ ਜਿਹੜੀ ਸੱਚਾਈ ਸੀ ਉਹ ਤੁਸੀਂ ਦੱਸ ਦਿੱਤੀ ਹੈ ਸੰਗਤ ਦੇ ਸਾਹਮਣੇ, ਠੀਕ ਹੈ।
ਹਾਂਜੀ ਹਾਂਜੀ। ਬਿਲਕੁਲ।
ਬਾਬਾ ਜੀ, ਤੁਹਾਨੂੰ ਇਹਦੇ ਵਿੱਚ ਚਲੋ ਇਦਾਂ ਅਸੀਂ ਨਹੀਂ ਕਹਿੰਦੇ ਕਿ ਤੁਹਾਨੂੰ ਵਰਤਿਆ ਗਿਆ ਇਹਦੇ ਵਿੱਚ, ਠੀਕ ਹੈ, ਕਿਉਂਕਿ ਅਸਲ ਦੇ ਵਿੱਚ ਜਿਹੜਾ ਕਸੂਰਵਾਰ ਆ ਉੱਥੇ ਦੂਜੇ ਬੰਦੇ ਆ।
ਹਾਂਜੀ
ਹੁਣ ਜੇ ਕਿਸੇ ਬੰਦੇ ਨੂੰ ਆਪਾਂ ਉੱਥੇ ਵਰਤ ਲਈਏ ਹਨਾ, ਤੇ ਉਹ ਤੁਹਾਨੂੰ ਗੁੰਮਰਾਹ ਕਰਕੇ ਉਹਨਾਂ ਨੇ ਇਹ ਵਰਤਿਆ ਗਿਆ ਵਾ, ਤੇ ਇਹਦੇ ਵਿੱਚ ਆਪਾਂ ਤੁਸੀਂ ਸੱਚਾਈ ਸੰਗਤ ਦੇ ਮੂਹਰੇ ਲਿਆਤੀ ਆ, ਠੀਕ ਹੈ।
ਹਾਂਜੀ। ਬਿਲਕੁਲ ਜੀ।
ਤੁਸੀਂ ਇਹ ਸੰਗਤ ਵੀ ਤੁਹਾਡੀ ਸਾਰੀ ਸੰਗਤ ਜਿਹੜੀ ਹੈ ਜ਼ਿੰਮੇਵਾਰ ਆ।
ਬਿਲਕੁਲ।
ਜੇ ਕੱਲ੍ਹ ਨੂੰ ਕੋਈ ਵੀ ਬੰਦਾ ਤੁਹਾਨੂੰ ਇਸ ਕੋਈ ਧਮਕੀ ਲਾਉਂਦਾ ਇਸ ਚੱਕਰ ਦੇ ਵਿੱਚ ਜਿਨ੍ਹਾਂ ਨੇ ਤੁਹਾਨੂੰ ਇਹ ਗੁੰਮਰਾਹ ਕੀਤਾ ਆ ਹਨਾ, ਤੇ ਕੋਈ ਵੀ ਧਮਕਾਉਂਦਾ, ਕੋਈ ਵੀ ਕਿਸੇ ਅੱਗੇ ਪਿੱਛੇ ਤੁਹਾਡੇ ਪਰਿਵਾਰ ਨੂੰ ਕੋਈ ਤੰਗ ਕਰਦਾ, ਇਹ ਸਾਰੀ ਸੰਗਤ ਤਿਆਰ ਹੈ ਆਪਣੇ ਫੋਨ ਨੰਬਰ ਦੇਣ ਨੂੰ।
ਹਾਂਜੀ।
ਕਿਉਂ ਜੀ ਭਾਈ, ਦੱਸੋ।
ਹਾਂਜੀ, ਜਦੋਂ ਸਾਰੇ
ਬਿਲਕੁਲ, ਸਾਰੇ ਫੋਨ ਨੰਬਰ ਲਓ ਤੁਸੀਂ।
ਹੈਂ?
ਤੁਸੀਂ ਸਾਨੂੰ ਇੱਕ ਫੋਨ ਕਰੋਗੇ, ਜਿੱਥੇ ਕਹੋ ਉੱਥੇ ਆਵਾਂਗੇ, ਜੇ ਕੋਈ ਤੁਹਾਨੂੰ ਇਹੀ ਗੱਲ
ਬਸ ਬਿਲਕੁਲ ਜੀ।
ਆਹ ਹੋਰ ਕੋਈ ਗੱਲ ਹੈ ਕਿ ਦੱਸਣ ਵਾਲੀ ਤਾਂ ਵੀ ਦੱਸ ਦਿਓ, ਜਿਹੜੀ ਰਹਿ ਗਈ ਆ ਦੱਸਣ ਵਾਲੀ ਕੋਈ।
ਤੁਸੀਂ ਦੱਸ ਦਿਓ ਜੇ ਪ੍ਰਧਾਨ ਜੀ ਕੋਲ ਬੰਦ ਹੋਵੇ।
ਨਾ ਜੀ ਨਾ, ਬਸ ਜੋ ਹੈ ਸੀਗਾ ਦੱਸਤਾ ਜੀ ਬਸ।
ਨਹੀਂ, ਪੂਰਾ ਦੱਸਿਆ ਨਹੀਂ ਨਾ ਕਹਿੰਦੇ, ਖੁੱਲ ਕੇ ਠੀਕ ਹੈ, ਪੰਜ ਦਸ ਪਰਸੈਂਟ ਗੱਲਾਂ ਦੱਸੀਆਂ।
ਹਾਂਜੀ।
ਗੱਲ ਸਾਰੀ ਖੁੱਲ
ਹਾਂ, ਜੇ
ਨਹੀਂ ਹੈਗੀ ਆ ਤਾਂ ਵੀ ਦੱਸ ਦਿਓ, ਕੋਈ ਗੱਲ ਨਹੀਂ।
ਬਿਲਕੁਲ, ਕੋਈ
ਨਾ ਜੀ ਨਾ, ਬਸ ਜੋ ਹੈ ਸੀ
ਜਿਹੜੀ ਗੱਲ
ਗੱਲ ਨਹੀਂ ਸਾਡੇ ਕੋਲ ਹਜੇ।
ਮੈਂ ਦੱਸਤਾ ਤੇ ਬਸ।
ਇਹ ਵੀ ਗੱਲ ਨਾਲੇ ਕੱਲ ਨੂੰ ਤੁਸੀਂ ਪੁਰਤਗਾਲ ਚੱਲ ਜਾਓ, ਮੁੜ ਕੇ ਤੁਹਾਨੂੰ ਉੱਥੇ ਕਹਿ ਕੇ ਮੁੜ ਕੇ ਨਹੀਂ ਜੀ ਤੁਹਾਨੂੰ ਦਬਾ ਕੇ ਕਰਵਾਇਆ, ਐਂ ਕਰਵਾਇਆ, ਉਹ ਵੀ ਗੱਲ ਕਰਨੀ।
ਆ ਇੰਨੇ ਬੰਦੇ ਬੈਠੇ ਆ, ਇਹ ਇਹ ਨਿਊਟਰਲ ਬੰਦੇ ਆ। ਇਹਨਾਂ ਦੇ ਵਿੱਚੋਂ ਉਹ ਜ- ਜਿਹੜੇ ਮੁੰਡੇ ਤੇ ਸੱਟ ਲੱਗੀ ਉਹ ਵੀ ਬੈਠਾ ਹੈ।
ਹਾਂਜੀ ਹਾਂਜੀ।
ਵੀ ਕੋਈ ਇਹੋ ਜਿਹਾ ਤੁਹਾਡੇ ਤੇ ਦਬਾਅ ਪਾਇਆ ਗਿਆ ਵੀ ਤੁਸੀਂ ਇਹਦਾ ਨਾਮ ਜਾਣ ਬੁੱਝ ਕੇ ਲਓ? ਤੁਸੀਂ ਆਪ ਆਪਣੀ ਅਹ, ਮੂੰਹ ਤੋਂ ਦੱਸਿਆ, ਮੈਂ ਕੁਐਸਚਨ ਕੀਤਾ, ਤੁਸੀਂ ਦੱਸਿਆ ਨਾ
ਜੀ ਬਿਲਕੁਲ ਬਿਲਕੁਲ ਹਾਂਜੀ।
ਦੇਖੋ, ਇੱਕ ਤਾਂ ਭਾਜੀ ਗੁਰੂ ਘਰ ਦਾ ਮਸਲਾ ਆ ਤੇ
ਜਿਹੜੀ ਵੀਡੀਓ ਬਣਾਈ ਆ।
ਹਾਂ,
ਸੰਗਤ ਗੁਰੂ ਘਰ ਲਈ ਆਈ ਆ। ਪ੍ਰਧਾਨ ਇਹਨਾਂ ਦਾ ਰੇਸ਼ਮ ਸਿੰਘ ਦਾ ਕੋਈ ਪਰਸਨਲ ਆਪਾਂ ਦੇ ਮਸਲੇ ਲਈ ਨਹੀਂ ਇਹਨਾਂ ਨੇ ਸੱਦਿਆ, ਸੱਦਿਆ ਇਸ ਕਰਕੇ ਕਿ ਸੰਗਤ ਦੇ ਸਾਹਮਣੇ ਆਵੇ ਤੇ ਜਿਹੜੀ ਗੱਲ ਆ ਤੇ ਬਾਕੀ ਇਹ ਵੀ ਆ ਕਿ ਇਹ ਅਸੀਂ ਕੋਈ ਇਦਾਂ ਨਾ ਤੁਸੀਂ ਤੁਹਾਨੂੰ ਅਸੀਂ ਬਾਰ-ਬਾਰ ਫੇਰ ਤੁਹਾਨੂੰ ਇਹੀ ਗੱਲ ਕਹਿੰਦੇ ਆ, ਇਹ ਨਾ ਸੋਚੋ ਵੀ ਅਸੀਂ ਰੇਸ਼ਮ ਸਿੰਘ ਦੇ ਕੋਈ ਅਹ, ਸਾਨੂੰ ਕੋਈ ਜ਼ਿਆਦਾ ਹੈ ਤੁਸੀਂ ਘੱਟ ਆ।
ਬਿਲਕੁਲ ਬਿਲਕੁਲ ਹਾਂਜੀ। ਬਿਲਕੁਲ
ਇਸ ਇਸ ਟਾਈਮ ਇਸ ਮਸਲੇ, ਕਿਉਂਕਿ ਜਦੋਂ ਸੰਗਤ ਦੇ ਤੌਰ ਤੇ ਬੈਠਾ ਹੋਵੇ ਉਹ ਬੰਦੇ ਨੂੰ ਮੇਰੇ ਹਿਸਾਬ ਨਾਲ ਇਨਸਾਫ ਤੇ ਸੱਚ ਵਾਲੀ ਗੱਲ ਕਰਨੀ ਚਾਹੀਦੀ ਆ, ਜਿਹੜੀ ਸੱਚਾਈ ਵਾਲੀ ਗੱਲ ਆ, ਠੀਕ ਹੈ ਨਾ?
ਬਿਲਕੁਲ ਬਿਲਕੁਲ
ਅਸੀਂ ਕੋਈ ਪੱਖ ਨਹੀਂ ਲੈਣਾ, ਨਾ ਇਹਨਾਂ ਦਾ ਲੈਣਾ ਨਾ ਤੁਹਾਡਾ ਲੈਣਾ, ਜਿਹੜੀ ਸੱਚਾਈ ਦੀ ਗੱਲ ਆ।
ਬਿਲਕੁਲ
ਜੇ ਤੁਹਾਡੇ ਤੇ ਹੁਣ ਵੀ ਅਸੀਂ ਤਾਂ ਫਿਰ ਮੈਂ ਦੁਬਾਰਾ ਕਹਿੰਦਾ ਵੀ ਜੇ ਕੋਈ ਦਬਾਅ ਵਾਲੀ ਗੱਲ ਆ, ਤੁਸੀਂ ਇੰਨੇ ਬੰਦਿਆਂ ਦੇ ਸਾਹਮਣੇ ਆਪਣਾ ਜਿਹੜਾ ਆ ਖੁੱਲ ਕੇ ਇਹ ਚੀਜ਼ ਦੱਸ ਸਕਦੇ ਆ।
ਬਿਲਕੁਲ।
ਅਸੀਂ ਤੁਹਾਨੂੰ ਹੁਣੇ ਇੱਥੋਂ ਨਾਲ ਲੈ ਕੇ ਜਾਵਾਂਗੇ ਤੇ ਤੁਸੀਂ ਸਾਨੂੰ ਹੁਣ ਇਹ ਕਲੀਅਰ ਕਰ ਦਿਓ ਭਾਈ।
ਨਹੀਂ ਨਹੀਂ, ਬਿਲਕੁਲ ਦਬਾਅ ਕੋਈ ਨਹੀਂ, ਬਸ ਭਾਜੀ ਮੈਨੂੰ ਇਹ ਵੀ ਹੁਣ ਮੈਂ ਮਤਲਬ ਮਤਲਬ ਜਾਵਾਂ, ਫਿਰ ਬਾਅਦ ਚ ਕੋਈ ਮੈਨੂੰ ਫੋਨ ਕਰੇ ਜਾਂ ਇੱਦਾਂ ਜਾਂ ਉੱਦਾਂ ਨਹੀਂ।
ਉਹ ਤੁਸੀਂ ਆ ਸੰਗਤ ਸਾਰੀ ਜ਼ਿੰਮੇਵਾਰੀ ਲੈਂਦੀ ਤੁਹਾਡੀ ਬਾਬਾ ਜੀ।
ਹਾਂਜੀ।
ਤੇ ਪਰਸਨਲੀ ਅਸੀਂ ਕਹਿੰਦੇ ਹਾਂ ਵੀ ਭਾਵੇਂ ਸਾਡਾ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਜੇ ਕੋਈ ਬੰਦਾ ਇਹ ਤੇ ਚਲੋ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਅਸੀਂ ਇਹਨੇ ਕਹਿੰਦੇ ਜਿਹੜਾ ਮਨ ਕਹਿੰਦਾ ਗਲਤੀ ਇਨਸਾਨ ਕੋਈ ਹੁੰਦੀ ਆ, ਹਨਾ।
ਹਾਂਜੀ।
ਆਈਜ਼ੇ ਮੈਂ ਅਹ, ਇਹ ਕਹਿੰਦਾ ਵੀ ਬਾਕੀ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਵੀ ਅਸੀਂ ਭਾਵੇਂ ਸਾਡਾ ਸਿਰ ਵੱਢਿਆ ਜਾਵੇ, ਜੇ ਤੁਸੀਂ ਸਾਨੂੰ ਸੱਦੋਗੇ ਅਸੀਂ ਆਵਾਂਗੇ, ਫਿਰ ਅਸੀਂ ਨੇ ਆਪਣਾ ਨੁਕਸਾਨ
ਬਿਲਕੁਲ।
ਤੁਸੀਂ ਦੱਸ ਦੇਣਾ ਆਹ ਬੰਦਾ ਤੰਗ ਕਰਦਾ ਬੰਦਾ ਤੰਗ ਕਰਦਾ।
ਅਸੀਂ ਆਪਣਾ ਨੁਕਸਾਨ ਨਹੀਂ ਦੇਖਣਾ, ਠੀਕ ਹੈ ਜੀ?
ਉਹ ਰਿਕਾਰਡਿੰਗ ਕਰਕੇ ਭੇਜ ਦੇਣੀ ਸੀ ਪ੍ਰਧਾਨ ਸਾਹਿਬ ਨਾਲ ਤੇ ਜਿਹੜੇ ਪੁਰਤਗਾਲ ਤੁਹਾਨੂੰ ਧਮਕੀ ਆਉਂਦੀ ਆ ਤੇ
ਹਾਂ, ਬਸ ਤੁਸੀਂ ਆਪਾਂ ਆਖਣਾ ਵੀ ਆਹ ਬੰਦਾ ਜੀ ਸਾਨੂੰ
ਚਲੋ ਮੈਨੂੰ ਹੁਣ
ਪਰ
ਮੈਨੂੰ ਨਜਾਇਜ਼ ਪਰੇਸ਼ਾਨ ਕਰਦਾ।
ਥੋੜ੍ਹਾ ਜਿਹਾ ਇਹੀ ਹੈ ਨਾ ਵੀ ਮੈਂ ਚਲੋ ਵੀ ਮੈਂ ਕਿਤੇ ਜਾਂ ਪੁਰਤਗਾਲ ਜਾਵਾਂ ਜਾਂ ਉੱਥੇ ਕੋਈ ਪਿੱਛੇ ਜਾਂ ਕੋਈ ਲੋਕੇਸ਼ਨ ਚੱਕ ਕੇ ਜਾਂ ਕਿਤੇ ਚਲੋ ਇੰਡੀਆ ਪਰਿਵਾਰ ਹੈ ਨਾ ਕੋਈ।
ਏਦਾਂ ਤੁਸੀਂ ਇੱਥੇ ਮਾਰ ਨਹੀਂ ਹੋਣਾ।
ਨਹੀਂ ਨਹੀਂ ਬਾਬਾ ਜੀ, ਏਦਾਂ ਕੋਈ ਨਹੀਂ, ਪਰ ਉਦਾਂ ਵੇਖੋ ਆਪ ਜੀ
ਹਾਂਜੀ।
ਇਹ ਤਾਂ ਕੁੜੀ ਵਿੱਚ ਰਹਿਣ ਦੇ ਲੈ ਕੇ
ਸਤਿਕਾਰਯੋਗ ਹੋ ਤੁਸੀਂ, ਮਤਲਬ ਤੁਸੀਂ ਤੁਸੀਂ ਇਹ ਗੱਲ ਮਤਲਬ ਐਕਸੈਪਟ ਕਰਦੇ ਆਪਾਂ ਭਰਾ ਬੈਠੇ ਸਾਰੇ, ਤੁਸੀਂ ਸਾਡੇ ਸਤਿਕਾਰਯੋਗ ਜੇ, ਪਰ ਉਹ ਬੰਦੇ ਦੇ ਪੱਟ 'ਚ ਹਮਲਾ ਹੋ ਗਿਆ ਹਨਾ, ਜੇ ਉਹਦੇ ਹਾਰਟ ਦਿਲ ਤੇ ਜਾਂ ਢਿੱਡ 'ਚ ਜਾਂ ਕਿਤੇ ਗਲਤ ਜਗ੍ਹਾ ਵੱਜ ਜਾਂਦੀ, ਦੱਸੋ ਉਹਦਾ ਪਰਿਵਾਰ ਸੀ, ਬੱਚੇ ਸੀ, ਤੁਸੀਂ ਉਹ ਤੁਹਾਡੀ ਕਿੱਡੀ ਵੱਡੀ ਇਹ ਗਲਤੀ ਹੈ ਵੀ ਤੁਹਾਡੇ ਅੰਡਰ ਸਾਜ਼ਿਸ਼ ਚੱਲਣ ਡਈ ਹੈ।
ਹਮ, ਬਿਲਕੁਲ ਬਿਲਕੁਲ ਹਾਂਜੀ। ਕਿਤੇ ਵੀ ਹਾਂਜੀ। ਹਾਂਜੀ। ਬਿਲਕੁਲ ਭਾਜੀ, ਅਸਲ 'ਚ ਮੇਰੇ ਤੋਂ ਮਨ ਵਿਸ਼ਵਾਸ ਕਰਦਾ, ਮੈਨੂੰ ਵਰਤਿਆ ਗਿਆ ਉਹ 'ਚ ਥੋੜ੍ਹਾ।
ਜਿੰਨੇ ਗੁਨੇਗਾਰ ਬਾਬਾ ਉਹਨਾਂ ਗੁਨੇਗਾਰ ਜਿੰਨਾ ਉਹ ਗੁਨੇਗਾਰ ਆ।
ਜਿੰਨੇ ਉਹ ਗੁਨਾਹਗਾਰ ਆ, ਵੇਖੋ ਉਹ ਤੁਸੀਂ ਉਹਨਾਂ ਨਾਲ ਰਲ ਕੇ ਤੁਸੀਂ ਕਿਹੜੀ ਬਾਬਾ ਬੁੱਢਾ ਸਾਹਿਬ ਦੀ ਪਦਵੀ ਤੇ ਤੁਸੀਂ ਬੈਠੇ ਆ, ਤੁਸੀਂ ਇੱਕ ਸਾਜ਼ਿਸ਼ ਦੇ ਵਿੱਚ ਜਾ ਕੇ ਇੱਕ ਬੰਦਾ ਤੁਸੀਂ ਮਤਲਬ ਜੇ ਨੁਕਸਾਨ ਉਹਦੀ ਵੀ ਹੋ ਜਾਂਦਾ ਜ਼ਿੰਦਗੀ ਦਾ, ਤੇ ਆਪਾਂ ਕਿੱਥੇ ਦੇਣ ਦਿੰਦੇ, ਤੁਸੀਂ ਕਿੱਥੇ ਦਿੰਦੇ?
ਗੁਨੇਗਾਰ ਉਹਨਾਂ ਬਾਬਾ ਜੀ ਉਹਨੇ ਵੀ ਆ। ਹਾਂ।
ਜਾਂ ਬਾਕੀ ਕੋਈ ਕੋਈ ਕਸਰ ਰਹੀ ਤੇ ਨਹੀਂ ਨਾ, ਉਹਦੇ ਮਾਲਕ ਨੇ ਪਰਮੇਸ਼ਰ ਨੇ ਬਚਾਇਆ।
ਇਹਨਾਂ ਦਿਨਾਂ 'ਚ ਗੁਰੂ ਘਰ ਬੰਦ ਹੋ ਗਿਆ।
ਉਸ ਤੋਂ ਗੁਰੂ ਘਰ ਜਿਹੜਾ ਸਭ ਤੋਂ ਵੱਡਾ ਨੁਕਸਾਨ ਗੁਰੂ ਘਰ
ਇਹ ਦੇਖੋ,
ਹਾਂ,
ਬੰਦ ਕਰਾਤਾ।
ਹਾਂ, ਬਹੁਤ ਬਹੁਤ ਵੱਡਾ ਨੁਕਸਾਨ ਆ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ।
ਕਿੰਨੇ ਤਰਲੇ ਕਰਕੇ ਅੱਗੇ ਖੁੱਲਿਆ ਉਹ।
ਇਹਨਾਂ ਇਹਨਾਂ ਨੂੰ ਪੁੱਛ ਲਓ ਭਾਜੀ ਵੀ ਮੈਂ ਕਿਹਾ ਸੀ ਵੀ ਆਪਣੇ ਦਿਨ ਹੁਣ ਸ਼ਹੀਦੀ ਦਿਹਾੜੇ ਚੱਲ ਪਏ, ਕੋਈ ਸਟੇਜ ਤੇ ਨਹੀਂ ਜਾ ਕੇ ਬੋਲੇਗਾ, ਤੁਸੀਂ ਅਨਾਉਂਸ ਕਰਨਾ, ਅਸੀਂ ਕੋਈ ਖਰੜ ਨਹੀਂ ਪਾਉਣਾ ਕਿਸੇ ਗੱਲ ਦੀ, ਇੱਥੇ ਆਪਾਂ ਵਾਧਾ ਨਹੀਂ ਵਧਾਉਣਾ, ਵੀ ਹਰ ਚੀਜ਼ ਦਾ ਤੁਸੀਂ ਖਿਆਲ ਰੱਖਣਾ, ਤੁਸੀਂ ਦੋ ਸਿੰਘ ਦੂਜਾ ਸਿੰਘ ਵੀ ਨਾਲ, ਮੈਂ ਕਿਹਾ ਵੀ ਤੁਸੀਂ ਖਿਆਲ ਰੱਖਣਾ, ਇੱਥੇ ਕੋਈ ਆ ਕੇ ਹੁੱਲੜਬਾਜ਼ੀ ਨਾ ਕਰੇ, ਹਨਾ।
ਹਾਂ ਹਾਂ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਾਂ ਇੱਥੇ ਬੈਠੇ ਸੀਗੇ ਗੁਰੂ ਘਰ ਦੇ ਬਰਸਲ ਦੇ ਮਸਲੇ ਦੇ ਵਿੱਚ ਸਾਰੇ ਆ ਵੀਰ ਇਕੱਠੇ ਹੋਏ ਸੀਗੇ ਕਿ ਜਿਹੜਾ ਪੰਦਰਾਂ ਦਸੰਬਰ ਨੂੰ ਲੜਾਈ ਗੁਰੂ ਘਰ ਬਰਸਲ 'ਚ ਹੋਈ ਆ, ਉਹਦੇ ਬਾਰੇ ਸਾ- ਪੂਰੀ ਸੰਗਤ ਨੂੰ ਬੈਲਜੀਅਮ ਦੇ ਨੂੰ ਜਾਣਨਾ ਪੈਣਾ ਚਾਹੀਦਾ ਕਿ ਅਸਲ ਗੱਲ ਹੋਈ ਕੀ ਸੀ, ਉਹਦੇ ਬਾਰੇ ਦੱਸਣਾ ਚਾਹੁੰਦਾ। ਸਾਰੇ ਬੰਦੇ ਤਕਰੀਬਨ ਇੱਥੇ ਬੈਠੇ ਆ, ਇਸ ਚੀਜ਼ ਦੇ ਗਵਾਹ ਹੀ ਆ ਕਿ ਪੰਦਰਾਂ ਦਸੰਬਰ ਨੂੰ ਜਿਹੜੀ ਲੜਾਈ ਹੋਈ, ਉਸ ਤੋਂ ਪਹਿਲਾਂ ਇੱਕ ਹਫ਼ਤਾ ਅੱਠ ਦਸੰਬਰ ਨੂੰ ਗੁਰਮੀਤ ਸਿੰਘ ਦੇ ਨਾਲ ਜਿਹੜੇ ਉਹ ਹਿਸਾਬ ਕਿਤਾਬ ਵਾਸਤੇ ਰੌਲਾ ਪਾ ਰਹੇ ਸੀਗੇ, ਉਹਦੇ ਬਾਰੇ ਬੈਠ ਕੇ ਗੱਲ ਕੀਤੀ ਗਈ ਆ। ਉਹਦੇ ਵਿੱਚ ਅਹ, ਤਰਸੇਮ ਸਿੰਘ ਸ਼ੇਰਗਿੱਲ, ਸੁਖਜੀਤ ਸਿੰਘ ਸੁੱਖੀ, ਸਤਨਾਮ ਸਿੰਘ, ਰੂਪ ਸਿੰਘ ਤੇ ਸੰਧੂ ਸਾਹਿਬ ਤੇ ਹੋਰ ਵੀ ਆਪਣੇ ਮੇਰਾ ਖਿਆਲ ਇੱਕ ਵੀਰ ਅਹ, ਮਨਜਿੰਦਰ ਸਿੰਘ ਅਹ, ਜਿੰਦਰ, ਉਹ ਵੀ ਵਿੱਚ ਸੀਗੇ। ਅਸੀਂ ਇਹ ਸਾਰਿਆਂ ਨੇ ਗੱਲਬਾਤ ਉੱਥੇ ਬੈਠ ਕੇ ਗੁਰੂ ਘਰ ਕੀਤੀ ਆ ਤੇ ਉਹਦੇ ਵਿੱਚ ਅਸੀਂ ਇਹਨਾਂ ਦੀ ਗੱਲ ਸੁਣੀ ਸੀਗੀ ਤੇ ਕਿ ਇਹਨਾਂ ਦਾ ਕੀ ਤੱਕ- ਮਤਲਬ ਗੱਲਬਾਤ ਇਹ ਕੀ ਰੱਖਣਾ ਚਾਹੁੰਦੇ ਆ। ਇਹਨਾਂ ਨੇ ਹਿਸਾਬ ਕਿਤਾਬ ਬਾਰੇ ਗੱਲ ਕੀਤੀ ਸੀ ਜੀ, ਹਿਸਾਬ ਕਿਤਾਬ ਜਿਹੜਾ ਆ ਉਹ ਦੇ ਨਹੀਂ ਰਹੇ, ਤੇ ਅਸੀਂ ਇਹਨਾਂ ਨੂੰ ਉੱਥੇ ਬੇਨਤੀ ਕੀਤੀ ਸੀ ਕਿ ਭਾਜੀ ਅਸੀਂ ਤੁਹਾਡੀ ਗੱਲ ਜਿਹੜੀ ਆ ਸਾਰੀ ਆਪਾਂ ਅਹ ਆਪਣੇ ਰੇਸ਼ਮ ਸਿੰਘ ਨਾਲ ਵੀ ਗੱਲ ਕ- ਆਪਾਂ ਕਰ ਲਈ ਆ ਤੇ ਉਹਨਾਂ ਨੂੰ ਵੀ ਕਿਹਾ ਵਾ ਠੀਕ ਆ। ਉਹ ਕਹਿੰਦੇ ਆ ਹਿਸਾਬ ਕਿਤਾਬ ਜਦੋਂ ਵੀ ਚਾਹੀਦਾ ਤੁਸੀਂ ਮੇਰੇ ਤੋਂ ਹਿਸਾਬ ਕਿਤਾਬ ਦੇਖ ਸਕਦੇ ਆ ਤੇ ਅਸੀਂ ਤੁਹਾਨੂੰ ਤੁਹਾਡਾ ਜਿਹੜਾ ਮੁੱਦਾ ਆ ਉਹ ਹਿਸਾਬ ਕਿਤਾਬ ਦਾ ਆਪਾਂ ਕਰਵਾ ਦਿਆਂਗੇ। ਆ ਜਿਹੜੇ ਸ਼ਹੀਦੀ ਦਿਹਾੜੇ ਚੱਲਣ ਡਏ ਆ, ਆਪਾਂ ਇਹ ਥੋੜਾ ਜਿਹਾ ਰੁਕ ਜਾਈਏ, ਸ਼ਹੀਦੀ ਦਿਹਾੜੇ ਨਿਕਲ ਜਾਣ ਤੇ ਉਸ ਤੋਂ ਬਾਅਦ ਜਿਹੜਾ ਆ ਆਪਾਂ ਬੈਠ ਕੇ ਤੁਹਾਡਾ ਜਿਹੜਾ ਤਸੱਲੀ ਜਿਹੜੀ ਆ ਉਹ ਹਿਸਾਬ ਕਿਤਾਬ ਦੀ ਕਰਵਾ ਦਿੱਤੀ ਜਾਊਗੀ। ਤੇ ਇਸ ਤੋਂ ਪਹਿਲਾਂ ਵੀ ਮੈਂ ਖੁਦ ਆਪਣਾ ਮੈਂਸ਼ਨ ਕਰਨਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਦੋ ਚਾਰ ਵਾਰੀ ਜਿੰਨੀ ਵਾਰੀ ਵੀ ਗੱਲ ਹੋਈ ਹੈ ਹਿਸਾਬ ਕਿਤਾਬ ਦੀ, ਉਨੀ ਵਾਰੀ ਰੇਸ਼ਮ ਸਿੰਘ ਨੇ ਇਹ ਗੱਲ ਕਲੀਅਰ ਕੀਤੀ ਆ ਕਿ ਮੇਰਾ ਹਿਸਾਬ ਕਿਤਾਬ ਜਦੋਂ ਮਰਜ਼ੀ ਤੁਸੀਂ ਦੇਖ ਲਓ। ਤੇ ਇਹ ਗੁਰਮੀਤ ਸਿੰਘ ਨੂੰ ਵੀ ਮੈਂ ਕਹਿ ਚੁੱਕਾ ਵਾਂ ਤੇ ਇਹਦਾ ਗਵਾਹ ਜਿੰਦਰ ਵੀ ਮੁੰਡਾ ਜਿਹੜਾ ਹੈਗਾ ਮਨਜਿੰਦਰ ਸਿੰਘ ਜਿੰਦਰ, ਉਹਨੂੰ ਵੀ ਮੈਂ ਕਹਿ ਚੁੱਕਾ, ਉਹਦੇ ਸਾਹਮਣੇ ਕਹਿ ਚੁੱਕਾ ਵੀ ਭਾਈ ਜਦੋਂ ਤੇਰਾ ਦਿਲ ਕਰਦਾ ਹਿਸਾਬ ਕਿਤਾਬ ਆਪਣਾ ਆ ਕੇ ਦੇਖ ਲਾ, ਹਿਸਾਬ ਕਿਤਾਬ ਦੀ ਕੋਈ ਪ੍ਰੋਬਲਮ ਨਹੀਂ, ਉਹ ਦਿਖਾਉਣਾ ਚਾਹੁੰਦੇ ਆ ਤੁਸੀਂ ਦੇਖ ਲਓ। ਤੇ ਜਿੱਥੇ ਤੱਕ ਹੁਣ ਗੱਲਬਾਤ ਇਹ ਲੱਗਦੀ ਆ ਕਿ ਆਪਾਂ ਇਸ ਜਿਹੜੀ ਗੱਲਬਾਤ ਦੇ ਵਿੱਚ ਜੋ ਹੁਣ ਉਹਨਾਂ ਦਾ ਇਹਦੇ ਪਿੱਛੇ ਕੀ ਮਕਸਦ ਸੀ, ਅਸੀਂ ਬੜੇ ਉਹਨਾਂ ਦੇ ਇਹ ਤਰਲੇ ਕੱਢੇ ਆ। ਉਹ ਅੱਜ ਦੇ ਵੱਡੇ ਹੋਣ ਤੋਂ ਨਾਤੇ ਅਸੀਂ ਉਹਨਾਂ ਦੇ ਗੋਡੀ ਹੱਥ ਵੀ ਲਾਇਆ ਵਾ, ਪੈਰੀ ਹੱਥ ਵੀ ਲਾਇਆ ਵਾ ਤੇ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਇੱਥੇ ਆਪਾਂ ਜਿਹੜਾ ਆ ਕੋਈ ਗੁਰੂ ਘਰ ਦੇ ਵਿੱਚ ਕੋਈ ਇਸ਼ੂ ਨਾ ਕੋ ਬਣਾਈਏ ਤੇ ਇਹਨੂੰ ਜਿਹੜਾ ਕੋਈ ਬੰਦ ਕਰਨ ਦਾ ਮਸਲਾ ਕੋਈ ਪ੍ਰੋਬਲਮ ਨਾ ਆਪਾਂ ਨੂੰ ਆਏ। ਤੇ ਪਰ ਮੈਨੂੰ ਲੱਗਦਾ ਕਿ ਉਹ ਜੋ ਮਕਸਦ ਸੀਗਾ ਉਹਨਾਂ ਦਾ, ਉਹ ਮਕਸਦ ਆਪਣਾ ਪੂਰਾ ਕਰਾ ਕੇ ਹਟੇ ਆ। ਉਹ ਸਾਡੀ ਗੱਲ ਉਹਨਾਂ ਨੇ ਨਹੀਂ ਮੰਨੀ, ਇਹਦੇ ਪਿੱਛੇ ਕੋਈ ਹੋਰ ਹੀ ਮਕਸਦ ਸੀ ਜਿੱਥੇ ਤੱਕ, ਕਿਉਂਕਿ ਅਸੀਂ ਸਮਝਦੇ ਹਾਂ ਅਸੀਂ ਉਹਨਾਂ ਦਾ ਬੜਾ ਤਰਲਾ ਮਿੰਨਤ ਕੀਤਾ। ਹਿਸਾਬ ਕਿਤਾਬ ਵਾਲਾ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਉਹ ਅੱਜ ਵੀ ਹਿਸਾਬ ਕਿਤਾਬ ਅੱਜ ਵੀ ਇੱਥੇ ਸਾਹਮਣੇ ਪਿਆ ਵਾ, ਇਹਨਾਂ ਨੇ ਰੱਖਿਆ ਆ ਤੇ ਜਿਹੜੇ ਬੰਦੇ ਇਹਨਾਂ ਨੂੰ ਵੀ ਦਿਖਾਇਆ ਵਾ। ਪਲੱਸ ਇੱਥੇ ਬੈਲਜੀਅਮ ਦੀ ਜਿਹੜੀ ਮਰਜ਼ੀ ਸੰਗਤ ਆ ਕੇ ਹਿਸਾਬ ਕਿਤਾਬ ਚੈੱਕ ਕਰ ਸਕਦੀ ਆ। ਉਹ ਕਹਿੰਦੇ ਭਾਵੇਂ ਅਕਾਊਂਟੈਂਟ ਲੈ ਕੇ ਆਉਣ, ਕੋਈ ਜਿਹੜੇ ਬੰਦਾ ਹਿਸਾਬ ਕਿਤਾਬ ਦਾ ਮਾਹਰ ਬੰਦਾ ਆ ਉਹ ਵੀ ਲਿਆ ਕੇ ਇਹ ਹਿਸਾਬ ਕਿਤਾਬ ਨੂੰ ਚੈੱਕ ਕਰ ਸਕਦੇ ਆ। ਤੇ ਇਸ ਕਰਕੇ ਅਸੀਂ ਜਿੱਥੇ ਤੱਕ ਇਹ ਸਮਝਦੇ ਹਾਂ ਵੀ ਹਿਸਾਬ ਕਿਤਾਬ ਦਾ ਮੁੱਦਾ ਨਹੀਂ, ਮੁੱਦਾ ਕੋਈ ਇਹਦੇ ਪਿੱਛੇ ਹੋਰ ਹੀ ਆ ਜੀ। ਤੇ ਇਹ ਸਾਧ ਸੰਗਤ ਨੂੰ ਵੀ ਜਿਹੜਾ ਉਹਨਾਂ ਦਾ ਪੂਰਾ ਹੋ ਗਿਆ ਵਾ, ਤੇ ਇਹ ਸਾਧ ਨੂੰ ਸੰਗਤ ਨੂੰ ਇਹ ਸਾਡੀ ਬੇਨਤੀ ਆ ਵੀ ਜਿਹੜੀ ਅਸਲ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਅਸਲ ਗੱਲ ਕੋਈ ਹੋਰ ਆ।
ਜਿਹੜਾ ਪੂਰਾ ਹੋ ਗਿਆ।
ਰੇਸ਼ਮ ਸਿੰਘ ਨੇ ਇੱਕ ਗੱਲ ਇਹ ਵੀ ਐਡ ਕੀਤੀ ਸੀਗੀ, ਅਸੀਂ ਵੀ ਉਹਨਾਂ ਨੂੰ ਕਿਹਾ ਸੀ ਵੀ ਜੇ ਹਿਸਾਬ ਕਿਤਾਬ ਗੁਰਮੀਤ ਸਿੰਘ ਨੂੰ ਵੀ ਦਿੱਤਾ ਜਾਵੇ ਤੇ ਆਪਾਂ ਇਹ ਮਤਲਬ ਅੱਜ ਤੋਂ ਜਿੱਦਾਂ ਉਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਵੀ ਉਸ ਨੇ ਆਪਣੇ ਗੁਰਮੀਤ ਸਿੰਘ ਆਪਣੇ ਕੋਲ ਹਿਸਾਬ ਕਿਤਾਬ ਰੱਖ ਸਕਦੇ ਆ ਤੇ ਇਹ ਆਪ ਇਹ ਹਿਸਾਬ ਕਿਤਾਬ ਕਰਿਆ ਕਰਨ, ਤੇ ਅਸੀਂ ਵੀ ਇਹਨਾਂ ਨੂੰ ਉਦੋਂ ਸੰਡੇ ਇਹ ਕਿਹਾ ਸੀ ਵੀ ਹਿਸਾਬ ਕਿਤਾਬ ਤੂੰ ਲੈ ਲਾ ਤੇ ਤੂੰ ਕਰਿਆ ਕਰ ਅੱਜ ਤੋਂ। ਤੇ ਇਹਦੇ ਵਿੱਚ ਜਿਹੜਾ ਆ ਉਸ ਗੱਲ ਤੇ ਇਹ ਗੁਰਮੀਤ ਸਿੰਘ ਜੀ ਨਹੀਂ ਆਏ ਸੀਗੇ। ਇਸ ਕਰਕੇ ਸਾਡੇ ਹਿਸਾਬ ਦੇ ਨਾਲ ਜਿਹੜਾ ਵੀ ਹੈਗਾ ਇਹ ਚਾਹੁੰਦੇ ਆ ਵੀ ਇਹਦੇ ਵਿੱਚ ਹਿਸਾਬ ਕਿਤਾਬ ਦਾ ਕੋਈ ਮੁੱਦਾ ਨਹੀਂ ਸੀ, ਇਹ ਕੋਈ ਹੋਰ ਹੀ ਮਕਸਦ ਸੀ ਪਿੱਛੇ ਦੇ ਜਿਹੜਾ ਉਹਨਾਂ ਦਾ ਪੂਰਾ ਹੋ ਚੁੱਕਾ। ਇਹ ਜੀ ਆਪਣੇ ਜਦੋਂ ਮੁੱਦਾ ਜਿਹੜਾ ਆਪਣਾ ਇਹ ਦੂਸਰੀ ਸੰਗਤ ਜਿਹੜੀ ਬਰਸਲ ਦੀ, ਜਿਨ੍ਹਾਂ ਨੇ ਅਹ, ਕਿਹਾ ਸੀ ਕਿ ਸਾਨੂੰ ਕੋਈ ਬੈਨ ਕੀਤਾ ਹੋਇਆ ਜੀ, ਸਾਨੂੰ ਦੁਬਾਰਾ ਤੋਂ ਜਿਹੜਾ ਆ ਆਪਾਂ ਨੂੰ ਐਂਟਰ ਕੀਤਾ ਜਾਵੇ, ਉਸ ਵਾਸਤੇ ਵੀ ਇਹ ਮੀਟਿੰਗ ਰੱਖੀ ਸੀ ਜਿਹਦੇ ਵਿੱਚ ਮੈਂ ਸੀਗਾ। ਇਹ ਵੀ ਮੈਂ ਸੰਗਤ ਦੇ ਸਾਹਮਣੇ ਲਿਆਉਣਾ ਚਾਹੁੰਦਾ ਵਾਂ ਕਿ ਉਦੋਂ ਅਹ, ਬਲਿਹਾਰ ਸਿੰਘ ਤੇ ਇਧਰੋਂ ਪ੍ਰਤਾਪ ਸਿੰਘ ਤੇ ਉਹਨਾਂ ਨੇ ਕੁਝ ਬੰਦੇ ਹੋਰ, ਇੱਕ ਅੱਧਾ ਬੰਦਾ ਸੀ ਦਾ ਦੋ ਤਿੰਨ ਮਿੱਲਾ ਸਾਹਿਬ ਸ਼ੇਰ ਸ਼ੇਰਗਿੱਲ ਨੂੰ ਵੀ ਉਹਨਾਂ ਨੇ ਬੁਲਾਇਆ ਸੀਗਾ ਵਿੱਚ ਨਾ, ਤੇ ਉੱਥੇ ਭੇਜਿਆ ਤੇ ਉੱਥੇ ਮੀਟਿੰਗ ਕੀਤੀ ਸੀਗੀ। ਤੇ ਮੀਟਿੰਗ ਦੇ ਵਿੱਚ ਅਸੀਂ ਵੀ ਮੈਂ ਖੁਦ ਅਰਦਾ ਮਤਲਬ ਇਹਨਾਂ ਨੂੰ ਰਿਕੁਐਸਟ ਕਰਕੇ ਪ੍ਰਧਾਨ ਸਾਹਿਬ ਨੂੰ ਜਾਂ ਮੈਂ ਆਪਣੇ ਗੁਰਦੁਆਰੇ ਕਮੇਟੀ ਨੂੰ, ਈਵਨ ਉਸ ਦੇ ਗੁਰਮੀਤ ਸਿੰਘ ਨੂੰ ਵੀ ਮੈਂ ਰਿਕੁਐਸਟ ਕੀਤੀ ਸੀ ਕਿ ਭਾਈ ਇਹ ਜਿਹੜੀ ਸੰਗਤ ਆ ਇਹਨਾਂ ਨੂੰ ਆਉਣ ਦਿੱਤਾ ਜਾਵੇ। ਉਹ ਸਭ ਤੋਂ ਜ਼ਿਆਦਾ ਵਿਰੋਧ ਜਿਹੜਾ ਉਸ ਟਾਈਮ ਗੁਰਮੀਤ ਸਿੰਘ ਦਾ ਹੀ ਸੀਗਾ ਤੇ ਇਹਨੇ ਕਿਹਾ ਸੀ ਇਹਨਾਂ ਨੂੰ ਨਾ ਆਉਣ ਦਿੱਤਾ ਜਾਵੇ, ਤੁਸੀਂ ਇਹ ਮੰਨਦੇ ਆ, ਇਹ ਕਿਉਂ ਤੁਸੀਂ ਮੰਨਦੇ ਆ, ਇਹ ਇਹ ਇਦਾਂ ਕਰ ਦੇਣਗੇ, ਤਾਂ ਫਲਾਨਾ ਕਰ ਦੇਣਗੇ, ਉਹ ਕਰ ਦੇਣਗੇ। ਬਹੁਤ ਗੱਲਾਂ ਹੋਈਆਂ ਜਿਹਦੇ ਵਿੱਚ ਕਾਫੀ ਐਗਰੈਸਿਵ ਵੀ ਸੀਗਾ ਉਦੋਂ ਵੀ ਇਹ, ਤੇ ਜਿਹਦੇ ਵਿੱਚ ਇਸ- ਇਹਨੂੰ ਮਤਲਬ ਇਹ- ਇਹਨੇ ਆਪਣਾ ਆਪਣੇ ਰੂਪ ਸਿੰਘ ਹੋਣੀ ਅੰਮ੍ਰਿਤਸਰੀਏ ਸਾਰੇ ਇਹਨੇ ਕਿਹਾ ਸੀ ਕਿ ਅੰਮ੍ਰਿਤਸਰੀਏ ਵੀ ਮੀਟਿੰਗ 'ਚ ਨਹੀਂ ਹੋਣੇ ਚਾਹੀਦੇ। ਈਵਨ ਇਹਨੂੰ ਵੀ ਸੱਦਿਆ ਸੀ ਪਰ ਇਹ ਆਪ ਹੀ ਨਹੀਂ ਆਇਆ। ਇਹਨੂੰ ਕਿ ਇਹ ਕਹਿੰਦਾ ਸੀਗਾ ਵੀ ਮੈਂ ਏਦਾਂ ਬਾਹਰ ਹੀ ਠੀਕ ਆ, ਪਰ ਤੁਸੀਂ ਜਿਹੜੀ ਗੱਲ ਕਰਨੀ ਆ ਕਰੋ। ਇਹਦੀ ਸਲਾਹ ਨਾਲ ਉਹ ਮੀਟਿੰਗ ਰੱਖੀ ਗਈ ਸੀਗੀ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪਰ ਇਹਨੇ ਵਿਰੋਧ ਕਰ ਦਿੱਤਾ ਇਸ ਚੀਜ਼ ਦਾ ਕਿ ਨਹੀਂ, ਇਹ ਆਉਣੇ ਨਹੀਂ ਚਾਹੀਦੇ। ਜਦੋਂ ਅਸੀਂ ਉਹਨਾਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਅਗਲੇ ਸੰਡੇ ਤੋਂ ਆ ਜਾਓ, ਵਿਸਾਖੀ ਵਾਲੇ ਦਿਨ ਆ ਜਾਓ, ਪ੍ਰਧਾਨ ਸਾਹਿਬ ਇਹਨਾਂ ਨੇ ਵੀ ਆਪਣੇ ਰੇਸ਼ਮ ਸਿੰਘ ਨੇ ਇਹ ਗੱਲ ਤੇ ਆ ਗਏ ਸੀ, ਮੰਨ ਗਏ ਸੀ ਤੇ ਮੈਂ ਵੀ ਕਿਹਾ ਸੀ ਵੀ ਆਪਾਂ ਆਉਣ ਦਈਏ। ਇਹਨਾਂ ਨੂੰ ਰਿਕੁਐਸਟ ਕਰ ਦਿੱਤੀ ਸੀਗੀ ਵੀ ਭਾਈ ਆਪਾਂ ਜਿਹੜੀ ਆ ਸੰਗਤ ਨੂੰ ਕੋਈ ਨਾ ਲਾਈਏ ਤਾਂ, ਅ, ਮਤਲਬ ਆਪਾਂ ਕੰਡੀਸ਼ਨ ਕਿਸੇ ਦੀ, ਤੇ ਉਹਨਾਂ ਨੂੰ ਖੋਲੋ ਸਾਰੀ ਸੰਗਤ ਨੂੰ, ਤੇ ਉਹ ਕਰ ਦਿੱਤਾ ਸੀਗਾ। ਤੇ ਜਿਹਦੇ ਵਿੱਚ ਉਹੀ ਮੈਂ ਕਹਿੰਦਾ ਵੀ ਵਾਰ-ਵਾਰ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਵੀ ਅੱਜ ਉਹ ਗੁਰਮੀਤ ਸਿੰਘ ਇਹ ਸੰਗਤ ਨੂੰ ਕਿਉਂ ਫਿਰ ਉਹ ਅ- ਅੱਜ ਇਹ ਇਹ ਆਪਣੇ ਇਹ ਇਹ ਕੀ ਮੁੱਦਾ ਖੇਡਣ ਡਿਆ, ਇਹਦੇ ਵਿੱਚ ਇਹਦੀ ਚਾਲ ਕੀ ਆ, ਇਹਦੇ ਵਿੱਚ ਮੈਂ ਮਤਲਬ ਮੇਰੇ ਸਮਝ ਤੋਂ ਬਾਹਰ ਚੀਜ਼ ਆ। ਇਹ ਸੰਗਤ ਨੂੰ ਆਪ ਨੂੰ ਸਮਝਣਾ ਚਾਹੀਦਾ। ਜਦੋਂ ਸੰਗਤ ਉਹ ਪਿਆਰ ਨਾਲ ਆ ਰਹੀ ਸੀਗੀ ਉਦੋਂ ਇਹਨੇ ਆਉਣ ਨਹੀਂ ਦਿੱਤਾ ਉਹ ਸੰਗਤ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।